ਮੇਰੀ ਦਸਤਾਰ ਮੇਰੀ ਸ਼ਾਨ ਇੱਕ ਅਜਿਹੀ ਮੁਹਿੰਮ ਹੈ ਜਿਸ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਜਿੱਥੇ ਦਸਤਾਰਧਾਰੀ ਬਣਾਇਆ, ਉੱਥੇ ਹੀ ਗੁਰੂ ਦੇ ਲੜ ਵੀ ਲਾਇਆ ਔਰ ਇਸ ਦੇ ਸਿੱਟੇ ਵੀ ਨਿਕਲਣੇ ਸ਼ੁਰੂ ਹੋਏ ਨੇ। ਤਾਂ ਦੋ ਨੌਜਵਾਨ ਮੇਰੇ ਨਾਲ ਨੇ ਜਿਹੜੇ ਕਿਸੇ ਸਮੇਂ ਯੂਥ ਮਿਲਣੀ ਸੀ, ਜਦੋਂ ਯੂਥ ਅਕਾਲੀ ਦਲ ਦਾ ਇੱਕ ਪ੍ਰੋਗਰਾਮ, ਵੱਡਾ ਪ੍ਰੋਗਰਾਮ ਸੀ, ਜਿਹਦੇ ਵਿੱਚ ਹਲਕਾ ਵਾਈਜ਼ ਪ੍ਰੋਗਰਾਮ ਰੱਖਿਆ ਸੀ, ਤਾਂ ਅਜਿਹੇ ਦੋ ਨੌਜਵਾਨ ਜੋ ਕਿਸੇ ਸਮੇਂ ਪਤਿਤ ਹੋ ਚੁੱਕੇ ਸੀ, ਉਹ ਗੁਰੂ ਦੇ ਲੜ ਵੀ ਲੱਗੇ ਨੇ, ਦਸਤਾਰ ਵੀ ਸਜਾਉਣ ਲੱਗੇ ਨੇ। ਸਾਡੇ ਨਾਲ ਨੇ। ਬਾਈ ਜੀ, ਪਹਿਲਾਂ ਤਾਂ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਗਮੋਹਨ ਸਿੰਘ, ਹਲਕਾ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜੀ। ਜੀ।
ਬਾਈ ਸਰਬਜੀਤ ਸਿੰਘ ਝਿੰਜਰ ਸਾਹਿਬ ਕੋਲ ਪਹਿਲੀ ਵਾਰ ਤਲਵੰਡੀ ਮੱਥੇ ਤਖਤ ਤੇ ਮੱਥਾ ਟੇਕਣਾ ਤਲਵੰਡੀ ਦਮਦਮਾ ਸਾਹਿਬ।
ਹੂੰ
ਅਸੀਂ ਇੱਥੇ ਆਏ ਜੀ ਇਹਨਾਂ ਨੂੰ ਮਿਲਣ।
ਹੂੰ
ਇਹਨਾਂ ਨੇ ਸਾਨੂੰ ਬੜਾ ਸਮਝਾਇਆ, ਕਹਿੰਦੇ ਪੱਗ ਬੰਨਣੀ ਸ਼ਾਨ ਆਪਣੀ ਜ਼ਰੂਰੀ ਹੈ।
ਹੂੰ
ਅਸੀਂ ਬਾਈ ਜੀ ਉਦੋਂ ਤੋਂ ਅੱਠ ਨੌਂ ਮਹੀਨੇ ਹੋ ਗਏ ਪੱਗ ਬੰਨਣ ਲੱਗ ਗਏ। ਅਸੀਂ ਪ੍ਰਧਾਨ ਸਾਹਿਬ ਦਾ, ਗੁਰੂ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਦਾ, ਇੱਥੇ ਸਾਨੂੰ ਗੁਰੂਆਂ ਦੀ ਧਰਤੀ ਤੋਂ ਪੱਗ ਬੰਨਣੀ ਸਿੱਖੀ ਹੈ, ਬਹੁਤ ਵਧੀਆ ਲੱਗਿਆ। ਅੱਜ ਸਰਦਾਰ ਸੁਖਬੀਰ ਸਿੰਘ ਪ੍ਰਧਾਨ ਜੀ ਆਏ, ਸਾਨੂੰ ਸਨਮਾਨਿਤ ਕਰਕੇ ਸਰੋਪਾ ਪਾ ਗਿਆ।
ਹੂੰ
ਅਸੀਂ ਸਾਰੇ ਨੌਜਵਾਨਾਂ ਨੂੰ ਕਹਿੰਦੇ ਹਾਂ ਪੱਗ ਬੰਨੋ, ਪੱਗ ਨਾਲ ਆਪਣੀ ਸਰਦਾਰੀ ਹੈ, ਸਰਦਾਰੀ ਰੱਖੀ ਆ ਆਪਾਂ ਸਿਰ ਤੇ।
ਹੂੰ
ਪੱਗ ਬੰਨਣੀ ਕੋਈ ਇੰਨੀ ਔਖੀ ਨਹੀਂ ਲੱਗਦੀ, ਕਿ ਇਹਨੇ ਤੁਹਾਨੂੰ ਬੰਨਣੀ ਬਹੁਤ ਸੌਖੀ ਹੈ ਪੱਗ।
ਹੂੰ
ਇੱਕ ਵਾਰੀ ਸਿੱਖ ਲਓ, ਜਦੋਂ ਪੱਗ ਬੰਨ੍ਹ ਕੇ ਜਾਇਆ ਕਰੂੰਗਾ, ਬਹੁਤ ਸੋਹਣੀ ਲੱਗਦੀ ਹੈ ਪੱਗ। ਕਿੰਨੇ ਮੈਂ ਮਿਲਦਾ ਪੱਗ ਬੰਨ੍ਹ ਕੇ, ਮੈਨੂੰ ਕਹਿੰਦੇ ਬਹੁਤ ਸੋਹਣੀ ਲੱਗਦੀ ਹੈ ਪੱਗ, ਪੱਗ ਬੰਨਿਆ ਕਰੋ ਬਾਈ ਜੀ। ਮੇਰੀ ਇਹੀ ਅਪੀਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜੀ?
ਬਾਈ ਜੀ, ਛੇ ਮਹੀਨੇ ਪਹਿਲਾਂ ਹਲਕਾ ਗਿੱਦੜਬਾਹਾ 'ਚ ਸਰਦਾਰ ਸਰਬਜੀਤ ਸਿੰਘ ਝਿੰਜਰ ਆਏ ਸੀ।
ਹੂੰ
ਮੇਰਾ ਸਟੇਜ ਤੇ ਉਹਨਾਂ ਨੇ ਮੇਰੀ ਦਸਤਾਰ ਸਜਾਈ ਸੀ। ਉਸ ਤੋਂ ਬਾਅਦ ਬਾਈ ਅਭੈ ਸਿੰਘ ਢਿੱਲੋਂ ਮੇਰੇ ਵੱਡੇ ਭਰਾ ਨੇ, ਉਹਨਾਂ ਤੋਂ ਮੈਂ ਪੱਗ ਸਿੱਖਣੀ ਸ਼ੁਰੂ ਕੀਤੀ।
ਹੂੰ ਹੂੰ ਹੂੰ
ਹੁਣ ਵੀ ਜਦੋਂ ਮੈਂ ਕਿਤੇ ਬਾਹਰ ਅੰਦਰ ਜਾਂਦਾ ਜੀ, ਤਾਂ ਮੈਂ ਦਸਤਾਰ ਹਮੇਸ਼ਾ ਸਜਾ ਕੇ ਜਾਂਦਾ। ਸਾਰਿਆਂ ਨਾਲੋਂ ਪਹਿਲਾਂ ਮੈਂ ਧੰਨਵਾਦ ਕਰਦਾ ਪਰਮਾਤਮਾ ਦਾ, ਜਿਨ੍ਹਾਂ ਨੇ ਮੈਨੂੰ ਬਲ ਦਿੱਤਾ ਕਿ ਮੈਂ ਪੱਗ ਕੇਸ ਰੱਖ ਕੇਸ ਰੱਖਣ ਦੀ ਕੋਸ਼ਿਸ਼ ਕਰ ਰਿਹਾ।
ਹੂੰ
ਮੈਂ ਹੁਣ ਕੇਸ ਨਹੀਂ ਕਟਾਏ ਛੇ ਮਹੀਨੇ ਤੋਂ ਜੀ, ਤੇ ਮੈਂ ਪੱਗ ਵੀ ਬੰਨ੍ਹਣ ਦੀ ਕੋਸ਼ਿਸ਼ ਕਰਦਾ ਰੋਜ਼ ਡੇਲੀ ਦੇ ਵਾਈਜ਼।
ਹੂੰ ਹੂੰ ਹੂੰ
ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਰਿਆਂ ਨਾਲੋਂ ਵੱਡਾ ਧੰਨਵਾਦ ਮੈਂ ਕਰਦਾ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਨੇ ਅੱਜ ਸਾਨੂੰ ਸਨਮਾਨਿਤ ਕੀਤਾ ਸਰੋਪਾ ਪਾ ਕੇ ਤੇ ਸਾਨੂੰ ਹੌਸਲਾ ਦਿੱਤਾ ਵੀ ਤੁਸੀਂ ਬਾਕੀ ਨੌਜਵਾਨਾਂ ਨੂੰ ਵੀ ਪ੍ਰੇਰਿਤ ਕਰੋ ਕਿ ਪੱਗ ਬੰਨੇ, ਕਿਉਂਕਿ ਪੱਗ ਹੀ ਆਪਣੀ ਸ਼ਾਨ ਹੈ ਜੀ, ਪੱਗ ਹੀ ਆਪਣੀ ਪਹਿਚਾਣ।
ਜੀ, ਤਾਂ ਇਹ ਤਸਵੀਰਾਂ ਨੇ ਦਮਦਮਾ ਸਾਹਿਬ ਦੀਆਂ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਔਰ ਯੂਥ ਅਕਾਲੀ ਦਲ ਦੇ ਜਨਰਲ ਸਕੱਤਰ ਜਿਹੜੇ ਨੇ, ਉਹ ਦੋਨੇ ਆਪਣੀ ਸੇਵਾ ਨਿਭਾ ਰਹੇ ਨੇ ਔਰ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਗੁਰੂ ਦੇ ਲੜ ਲਾਇਆ ਜਾਵੇ, ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ, ਪ੍ਰੇਰਿਤ ਕੀਤਾ ਜਾਵੇ। ਹਾਲਾਂਕਿ ਆਪੋ ਆਪਣੀਆਂ ਪਾਰਟੀਆਂ ਦੇ ਸਿਆਸੀ ਪ੍ਰੋਗਰਾਮ ਵੀ ਹੁੰਦੇ ਨੇ, ਪਰ ਇਸ ਤੋਂ ਹਟ ਕੇ ਆਪਣੀਆਂ ਧਾਰਮਿਕ ਜ਼ਿੰਮੇਵਾਰੀਆਂ ਵੀ ਨਿਭਾ ਰਹੇ ਨੇ ਇਹ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਹੋਣ ਦੇ ਨਾਤੇ। ਇਸੇ ਚੱਲਦਿਆਂ ਜਿਹੜਾ ਹੈਗਾ ਇੱਕ ਵੱਡਾ ਇਕੱਠ, ਜਦੋਂ ਵੀ ਯੂਥ ਅਕਾਲੀ ਦਲ ਦੀ ਮਿਲਣੀ ਹੁੰਦੀ ਹੈ ਜਾਂ ਕੋਈ ਪ੍ਰੋਗਰਾਮ ਹੁੰਦਾ ਜਾਂ ਕੋਈ ਧਾਰਮਿਕ ਸਮਾਗਮ ਹੁੰਦਾ, ਤਾਂ ਉੱਥੇ ਮੇਰੀ ਦਸਤਾਰ ਮੇਰੀ ਸ਼ਾਨ ਦੇ ਨਾਮ ਹੇਠ ਇੱਕ ਜਿਹੜੀ ਮੁਹਿੰਮ ਛੇੜੀ ਹੋਈ ਹੈ, ਉਸ ਨੂੰ ਅੱਗੇ ਵਧਾਉਂਦੇ ਹੋਏ ਜਿਹੜਾ ਹੈਗਾ ਇਸੇ ਤਰੀਕੇ ਨਾਲ ਪੱਗਾਂ ਦਸਤਾਰਾਂ ਸਜਾਈਆਂ ਜਾਂਦੀਆਂ ਨੇ ਔਰ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਿੱਖੀ ਦੇ ਨਾਲ ਜੋੜਨ ਔਰ ਪੰਥ ਦੇ ਨਾਲ ਇੱਕ ਜੋੜਨ ਦਾ ਵੱਖਰਾ ਉਪਰਾਲਾ ਜਿਹੜਾ ਹੈਗਾ ਉਹ ਕੀਤਾ ਜਾਂਦਾ ਹੈ। ਕੈਮਰਾਮੈਨ ਜਗਜੀਤ ਦੇ ਨਾਲ ਰਮਨਦੀਪ, PTC News, ਦਮਦਮਾ ਸਾਹਿਬ।